ਹੋ ਸਕਦਾ ਤੁਸੀਂ ਪਹਿਲਾਂ ਵੀ Banasar Bagh ਦੀ ਵੀਡੀਓ ਦੇਖੀ ਹੋਵੇ, Banasar Bagh ਦੇ ਉੱਪਰ ਬਣਿਆ ਹੋਇਆ ਕੋਈ vlog ਦੇਖਿਆ ਹੋਵੇ, ਪਰ ਉਸ ਦੇ ਅੰਦਰ ਵੀ ਤੁਸੀਂ ਇਹ ਬਾਰਾਂਦਰੀ ਵਾਲਾ ਸਿਰਫ ਇੱਕ ਗੇਟ ਹੀ ਦੇਖਿਆ ਹੋਣਾ ਹੈ, ਇਸ ਤੋਂ ਅੰਦਰ ਦਾ 12 ਦਰਵਾਜ਼ਿਆਂ ਵਾਲਾ ਮਹਿਲ ਨਹੀਂ ਦੇਖਿਆ ਹੋਣਾ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਬਾਰਾਂਦਰੀ ਦੇ ਅੰਦਰ ਤੇ ਤੁਹਾਨੂੰ ਦਿਖਾਵਾਂਗੇ 12 ਦਰਵਾਜ਼ਿਆਂ ਵਾਲਾ ਮਹਿਲ, ਜਿਹੜਾ ਪੂਰੇ ਪੰਜਾਬ ਦੇ ਵਿੱਚ ਇੱਕੋ ਇੱਕ ਅਜਿਹਾ ਮਹਿਲ ਹੈ ਜਿਸ ਦੇ ਅੰਦਰ ਪਿਓਰ ਸਫੇਦ ਵਾਈਟ ਮਾਰਬਲ ਸੰਗਮਰਮਰ ਦਾ ਪੱਥਰ ਲੱਗਿਆ ਹੋਇਆ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ vlog ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸੰਗਰੂਰ Banasar Bagh ਦੇ ਵਿੱਚ। ਆਪਾਂ ਅੱਜ ਆਏ ਹਾਂ, ਇੱਥੇ ਇੱਕ 200 ਸਾਲ ਤੋਂ ਵੀ ਜ਼ਿਆਦਾ ਪੁਰਾਣੀ ਇਮਾਰਤ ਹੈ, ਜਿਸ ਇਮਾਰਤ ਦਾ ਨਾਮ ਬਾਰਾਂਦਰੀ ਇਮਾਰਤ ਹੈ। ਅੱਜ ਆਪਾਂ ਤੁਹਾਨੂੰ ਬਾਰਾਂਦਰੀ ਮਤਲਬ 12 ਦਰਵਾਜ਼ੇ ਵਾਲੇ ਮਹਿਲ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰੋਂ ਦਿਖਾਉਂਦੇ ਹਾਂ ਬਾਰਾਂਦਰੀ ਵਾਲੇ ਮਹਿਲ ਦਾ ਵਿਊ। ਇਹ 12 ਦਰਵਾਜ਼ਿਆਂ ਵਾਲਾ ਮਹਿਲ ਪਿਓਰ ਚਿੱਟੇ ਸੰਗਮਰਮਰ ਦੇ ਪੱਥਰ ਦੇ ਨਾਲ ਬਣਿਆ ਹੋਇਆ ਆ। ਜੀਂਦ ਰਿਆਸਤ ਦੀ ਰਾਜਧਾਨੀ ਰਹੇ ਸੰਗਰੂਰ ਸ਼ਹਿਰ ਦੇ ਵਿੱਚ ਬਾਰਾਂਦਰੀ ਦਾ ਨਿਰਮਾਣ 1830 ਈਸਵੀ ਵਿੱਚ, ਯਾਨੀ ਕਿ ਅੱਜ ਤੋਂ ਤਕਰੀਬਨ ਲਗਭਗ 190 ਸਾਲ ਪਹਿਲਾਂ ਕਰਵਾਇਆ ਗਿਆ ਹੈ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਰਾਂਦਰੀ ਦੇ ਅੰਦਰ, ਯਾਨੀ ਕਿ 12 ਦਰਵਾਜ਼ਿਆਂ ਵਾਲੇ ਮਹਿਲ ਦੇ ਅੰਦਰ। ਇਹ ਜੋ ਰਸਤਾ ਤੁਸੀਂ ਦੇਖ ਰਹੇ ਹੋ, ਜੋ ਤੁਹਾਨੂੰ ਬਾਰਾਂਦਰੀ ਦੇ ਅੰਦਰ ਨੂੰ ਲੈ ਕੇ ਜਾਊਗਾ, ਦੱਸਿਆ ਜਾਂਦਾ ਹੈ ਕਿ ਉਸ ਟਾਈਮ ਇੱਥੇ ਲੱਕੜ ਦਾ ਪੁਲ ਹੁੰਦਾ ਸੀ, ਜੋ ਕਿ ਮਹਾਰਾਜੇ ਦੇ ਅੰਦਰ ਜਾਣ ਤੋਂ ਬਾਅਦ ਪਾਣੀ ਦੇ ਵਿੱਚ ਉਤਾਰ ਲਿਆ ਜਾਂਦਾ ਸੀ, ਤਾਂ ਜੋ ਕੋਈ ਬਾਹਰਲਾ ਵਿਅਕਤੀ ਮਹਿਲ ਦੇ ਅੰਦਰ ਨਾ ਆ ਸਕੇ। ਤੇ ਜਦੋਂ ਮਹਾਰਾਜੇ ਨੇ ਮਹਿਲ ਤੋਂ ਬਾਹਰ ਜਾਣਾ ਹੁੰਦਾ ਸੀ, ਉਸ ਪੁਲ ਨੂੰ ਪਾਣੀ ਦੇ ਉੱਪਰ ਵੱਲ ਕਰ ਲਿਆ ਜਾਂਦਾ ਸੀ। ਲਾਹੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂਦਰੀ ਸੀ, ਉਸੇ ਬਾਰਾਂਦਰੀ ਦੀ ਤਰਜ਼ 'ਤੇ ਇਸ ਬਾਰਾਂਦਰੀ ਦਾ ਨਿਰਮਾਣ ਕਰਵਾਇਆ ਗਿਆ ਹੈ। ਇਸ ਬਾਰਾਂਦਰੀ ਦਾ ਨਿਰਮਾਣ ਮਹਾਰਾਜਾ ਸੰਗਤ ਸਿੰਘ ਨੇ 1827 ਈਸਵੀ ਵਿੱਚ ਸ਼ੁਰੂ ਕਰਵਾਇਆ ਸੀ। ਮਹਾਰਾਜਾ ਸੰਗਤ ਸਿੰਘ ਨੇ ਉਸ ਸਮੇਂ ਦੇ ਮਸ਼ਹੂਰ ਮੁਗਲ ਆਰਕੀਟੈਕਚਰ ਤੋਂ ਇਸ ਬਾਰਾਂਦਰੀ ਦਾ ਨਿਰਮਾਣ ਕਰਵਾਇਆ ਸੀ। ਮਹਾਰਾਜਾ ਸੰਗਤ ਸਿੰਘ ਤੋਂ ਬਾਅਦ ਮਹਾਰਾਜਾ ਸਰੂਪ ਸਿੰਘ ਨੇ ਇਸ ਬਾਰਾਂਦਰੀ ਦਾ ਕੰਮ ਅੱਗੇ ਵਧਾਇਆ ਤੇ ਮਹਾਰਾਜਾ ਰਘੁਵੀਰ ਸਿੰਘ ਨੇ ਇਸ ਬਾਰਾਂਦਰੀ ਮਹਿਲ ਦਾ ਕੰਮ ਪੂਰਾ ਕਰਵਾਇਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਬਾਰਾਂਦਰੀ ਦੇ ਅੰਦਰ ਪਿਓਰ ਵਾਈਟ ਸੰਗਮਰਮਰ ਦਾ ਪੱਥਰ ਲੱਗਿਆ ਹੋਇਆ ਹੈ। ਇਸ ਮਹਿਲ ਦੇ ਅੰਦਰ ਇਹ ਇੱਕ ਸਟੇਜ ਵਾਂਗ ਸਥਾਨ ਬਣਿਆ ਹੋਇਆ ਹੈ, ਜਿੱਥੇ ਸ਼ਾਇਦ ਉਸ ਟਾਈਮ ਦੇ ਮਹਾਰਾਜੇ ਬੈਠਦੇ ਹੋਇਆ ਕਰਦੇ ਹੋਣਗੇ। ਦੇਖੋ ਮਹਿਲ ਦੇ ਅੰਦਰ ਕਿੰਨੀ ਸੋਹਣੀ ਮੀਨਾਕਾਰੀ ਕੀਤੀ ਗਈ ਹੈ। ਜਾਲੀਆਂ ਨੂੰ ਬਣਾਉਣ ਦੇ ਲਈ ਪੱਥਰਾਂ ਨੂੰ ਕੱਟ-ਕੱਟ ਕੇ ਇੱਕ ਇੱਕ ਫੁੱਲ ਦਾ ਆਕਾਰ ਦਿੱਤਾ ਗਿਆ ਹੈ ਤੇ ਕਿੰਨੀਆਂ ਸੋਹਣੀਆਂ ਜਾਲੀਆਂ ਬਣਾਈਆਂ ਹੋਈਆਂ ਨੇ। ਉਹ ਵੀ ਸਾਰਾ ਕੁਝ ਹੱਥੀਂ ਕੀਤਾ ਗਿਆ ਹੋਇਆ ਆ ਪੁਰਾਣੇ ਸਮੇਂ ਦੇ ਵਿੱਚ। ਦੱਸਿਆ ਜਾਂਦਾ ਆ ਕਿ ਇਹ ਜੋ ਬਾਰਾਂਦਰੀ ਆ, ਇਹ 12 ਰੁੱਤਾਂ ਨੂੰ ਦਰਸਾਉਂਦੀ ਆ, 12 ਮੌਸਮਾਂ ਨੂੰ ਦਰਸਾਉਂਦੀ ਆ। ਜਦੋਂ 365 ਦਿਨਾਂ ਦੇ ਵਿੱਚ ਆਪਣੀ ਧਰਤੀ ਸੂਰਜ ਦੇ ਚੱਕਰ ਕੱਟਦੀ ਹੈ, ਤਾਂ 12 ਮਹੀਨਿਆਂ ਦੇ ਵਿੱਚ 12 ਮੌਸਮ ਆਉਂਦੇ ਨੇ, ਉਹਨਾਂ ਨੂੰ ਦਰਸਾਉਂਦੀ ਹੈ ਇਹ ਬਾਰਾਂਦਰੀ।
ਹੁਣ ਤੁਹਾਨੂੰ ਅੰਦਰ ਤੋਂ ਦਿਖਾਉਂਦੇ ਆ 1830 ਦੇ ਟਾਈਮ ਦਾ ਬਣਿਆ ਹੋਇਆ ਮਹਿਲ ਇਹ। ਇਸ ਤੋਂ ਬਾਅਦ ਤੁਹਾਨੂੰ ਇਸ ਮਹਿਲ ਦੇ ਉੱਪਰ ਨੂੰ ਵੀ ਲੈ ਕੇ ਜਾਵਾਂਗੇ ਤੇ ਛੱਤ ਤੋਂ ਦਿਖਾਵਾਂਗੇ ਤੁਹਾਨੂੰ ਇਸ ਮਹਿਲ ਦੇ ਆਲੇ ਦੁਆਲੇ ਦੀ ਜਗ੍ਹਾ, ਜਿੱਥੇ ਉਸ ਟਾਈਮ ਇਸ ਮਹਿਲ ਦੇ ਆਲੇ ਦੁਆਲੇ ਪਾਣੀ ਭਰਿਆ ਹੁੰਦਾ ਸੀ ਤੇ ਵਿੱਚ ਕਿਸ਼ਤੀਆਂ ਵੀ ਚੱਲਦੀਆਂ ਸੀ। ਇਸ ਬਾਰਾਂਦਰੀ ਦੀ ਖੂਬਸੂਰਤੀ ਮਨ ਨੂੰ ਮੋਹ ਲੈਣ ਵਾਲੀ ਖੂਬਸੂਰਤੀ ਹੈ। ਤੁਸੀਂ ਵੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਇਹ ਬਾਰਾਂਦਰੀ। ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਬਾਰਾਂਦਰੀ ਦੀ ਛੱਤ ਦੇ ਉੱਪਰ। ਤੁਹਾਨੂੰ ਦੱਸ ਦਈਏ ਕਿ ਇਹ ਬਾਰਾਂਦਰੀ Banasar Bagh Sangrur ਦੇ ਵਿੱਚ ਬਣੀ ਹੋਈ ਆ। ਜੇਕਰ ਤੁਸੀਂ ਵੀ ਕਦੇ Banasar Bagh ਦੇ ਵਿੱਚ ਆਏ ਤਾਂ ਇਸ ਖੂਬਸੂਰਤ ਬਾਰਾਂਦਰੀ ਨੂੰ ਇੱਕ ਵਾਰ ਜ਼ਰੂਰ ਦੇਖ ਕੇ ਜਾਇਓ। ਹੁਣ ਦੇਖ ਰਹੇ ਹੋ ਤੁਸੀਂ ਬਾਰਾਂਦਰੀ ਦੇ ਛੱਤ ਦੇ ਉੱਪਰ ਦਾ ਵਿਊ। ਇਸ ਮਹਿਲ ਦੇ ਆਲੇ ਦੁਆਲੇ ਪੂਰੇ ਚਾਰ ਚੁਫੇਰੇ ਉਸ ਟਾਈਮ ਪਾਣੀ ਹੁੰਦਾ ਸੀ ਤੇ ਪਾਣੀ ਦੇ ਵਿੱਚ ਉਸ ਵੇਲੇ ਕਿਸ਼ਤੀਆਂ ਵੀ ਚੱਲਦੀਆਂ ਹੋਇਆ ਕਰਦੀਆਂ ਸੀ। Banasar Bagh ਦੇ ਅੰਦਰ ਵਾਰ ਹੀਰੋਜ਼ ਸਟੇਡੀਅਮ ਵੀ ਬਣਿਆ ਹੋਇਆ ਹੈ। ਇਸ ਦੇ ਅੰਦਰ ਐਂਟਰੀ ਗੇਟ ਦੇ ਨਾਲ ਹੀ ਇੱਕ ਬਹੁਤ ਵਧੀਆ ਪਾਰਕਿੰਗ ਬਣੀ ਹੋਈ ਆ ਆਪਣੇ ਸਾਧਨ ਖੜ੍ਹੇ ਕਰਨ ਦੇ ਲਈ। ਕਾਰ ਪਾਰਕਿੰਗ ਦੇ ਨਾਲ ਹੀ ਅਗਲੀ ਸਾਈਡ ਨੂੰ ਜਾਂਦਿਆਂ ਨੂੰ ਸੱਜੇ ਹੱਥ ਨੂੰ ਰਸਤਾ ਵਾਰ ਹੀਰੋਜ਼ ਸਟੇਡੀਅਮ ਨੂੰ ਜਾਂਦਾ ਆ ਤੇ ਇਸ ਦੇ ਨਾਲ ਹੀ ਇੱਕ ਰਸਤਾ ਖੱਬੇ ਹੱਥ ਨੂੰ ਜੋ ਕਿ Banasar Bagh ਦੇ ਅੰਦਰਲੀ ਸਾਈਡ ਨੂੰ ਲੈ ਕੇ ਜਾਂਦਾ ਹੈ। ਹੁਣ ਆਪਾਂ ਆ ਗਏ ਆ Banasar Bagh ਦੇ ਝੂਲੇ ਵਾਲੀ ਸਾਈਡ। ਇੱਧਰ ਸਾਰੇ ਝੂਲੇ ਲੱਗੇ ਹੋਏ ਆ। ਆਹ ਦੇਖੋ ਨਿਆਣੇ ਕਿੱਦਾਂ ਪੀਂਘਾਂ ਝੂਟਦੇ ਆ। ਇੱਕ ਨਾਲ ਆਪਣੇ ਆਹ ਸੁੱਖ ਬੈਠਾ ਹੋਇਆ ਵੀ ਝੂਟੇ ਲੈ ਰਿਹਾ ਆ। ਤੇ ਹੁਣ ਆਪਾਂ ਆ ਗਏ ਆ ਝੂਲਿਆਂ ਤੋਂ ਉੱਧਰੋਂ ਗੋਲ ਵਾਲੇ ਤੋਂ, ਤੇ ਹੁਣ ਸੁੱਖ ਕਹਿੰਦਾ ਵਾ ਹਾਥੀ ਉੱਪਰ ਜਾਣਾ ਆ, ਹਾਥੀ ਉੱਪਰ ਝੂਟੇ ਲੈਣੇ ਆ। ਇਹ ਚੱਲ ਤੁਰਿਆ ਜਾਂਦਾ ਹਾਥੀ ਦੇ ਉੱਪਰਲੀ ਸਾਈਡ।
ਉਹ ਨਹੀਂ ਉੱਚਾ ਓਏ, ਡਰ ਲੱਗਦਾ।
ਕਿੰਨਾ ਕੁ ਉੱਚਾ?
ਅੱਛਾ, ਇੱਥੇ ਉੱਪਰ ਚੜ੍ਹ ਕੇ ਤਾਂ ਖਾਸਾ ਲੱਗਦਾ।
ਚੱਲ ਕੋਈ ਨਹੀਂ, ਆ ਜਾ ਉੱਧਰ ਦੀ, ਇੱਧਰ ਦੀ ਚੱਲ ਜਾ, ਉੱਧਰ ਹੀ ਆ ਜਾ ਉੱਧਰ ਦੀ। ਉਹ ਨਹੀਂ, ਉਹ ਚੌੜਾ ਹੀ ਆ, ਇਹ ਤਾਂ ਉੱਤਰ ਹੀ ਆਇਆ ਥੱਲੇ, ਪਤੰਦਰ ਅੱਧ ਚੋਂ ਜਾ ਕੇ ਥੱਲੇ ਉਤਰਿਆ ਆ। ਜੇਕਰ ਅੱਜ ਦਾ ਇਹ vlog ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਵੀ ਲੋਕ ਇਸ ਸੰਗਰੂਰ ਸ਼ਹਿਰ ਦੇ ਵਿੱਚ ਬਣੀ ਇਸ ਬਾਰਾਦਰੀ ਨੂੰ ਦੇਖ ਸਕਣ। ਮਿਲਦੇ ਹਾਂ ਤੁਹਾਨੂੰ ਨਵੇਂ vlog ਦੇ ਵਿੱਚ ਤੇ ਕਿਸੇ ਨਵੀਂ ਜਗ੍ਹਾ ਤੇ।